ਜਦੋਂ ਬੇਨਤੀ ਕਰੀ ਮਾਤਾ ਨੇ, ਬਾਹਰ ਹੋ ਗਿਆ। ਕਹਿੰਦਾ ਮੈਂ ਬਾਹਰ ਰਾਤ ਕੱਢਦਾ ਤੇ ਤੁਸੀਂ ਅੰਦਰ ਰਾਤ ਕੱਢੋ।
ਵਾਹਿਗੁਰੂ।
ਰਾਤ ਕਟਾਈ ਹੈ ਤੇ ਨਾਲ ਹੀ ਲక్ష్ਮੀ ਹੈ, ਜਿਹਦੇ ਘਰੋਂ ਪ੍ਰਸਾਦਾ ਲਿਆ ਕੇ ਤਿਆਰ ਕਰਕੇ ਖਵਾਇਆ ਹੋਇਆ, ਛਕਾਇਆ। ਇਹ ਹੈ ਸੇਵਾ, ਜਿਹੜਾ ਕੋਈ ਔਖੇ ਵੇਲੇ ਕਿਸੇ ਦੇ ਕੰਮ ਆਉਂਦਾ ਹੈ। ਅੱਗੇ ਗੁਰੂਆਂ ਕੋਲ ਮੰਗਦੇ ਆ, ਗੁਰੂ ਕੇ ਹੱਥ ਜੋੜਦੇ ਨੇ ਪਿਆਰੇ। ਤੇ ਜਾਂਦੇ ਹੋਏ ਚਮਕੌਰ ਦਾ, ਸਰਸਾ ਦਾ ਹਾਲ ਵੀ ਪੁੱਛਿਆ ਵੀ ਜੰਗ ਹੋਇਆ ਉੱਥੇ। ਤੇ ਜਾਂਦੇ ਹੋਏ ਮਾਤਾ ਨੇ ਜਿਹੜੀ ਥੈਲੇ ਮੋਹਰਾਂ ਦੀ ਸੀ ਨਾ, ਕਿਹਾ ਸੀ ਗੁਰੂ ਕਲਗੀਧਰ ਪਾਤਸ਼ਾਹ ਨੇ, ਇਹ ਨਾ ਚੁੱਕਿਓ ਕਿਤੇ, ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ।
ਲਪਟਾਏ।
ਸਾਰੇ ਅਸੀਂ ਲਿਪਟੋਏ ਹੋਏ ਆ ਮਾਇਆ 'ਚ। ਇਹ ਨਾਗਣੀ ਹੈ, ਜੇ ਕੋਈ ਮਰਦਾ ਮਾਇਆ ਦਾ ਧਿਆਨ ਕਰਕੇ ਉਹ ਵੀ ਸੱਪ ਦੀ ਜੂਨ 'ਚ ਪੈਂਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੱਜ ਜਦੋਂ ਜਾਂਦੇ ਮੋਹਰਾਂ ਦੇਖੀਆਂ, ਕਹਿੰਦਾ ਮੈਂ ਨਹੀਂ ਲੈਣੀਆਂ ਮੋਹਰਾਂ, ਇਹ ਤਾਂ ਮੈਨੂੰ ਸਮਾਂ ਮਸਾਂ ਮਿਲਿਆ, ਪਤਾ ਨਹੀਂ ਕਦੋਂ ਹੈ, ਮੇਰੇ ਕਰਮਾਂ 'ਚ ਇੰਨੀ ਕੁ ਸੇਵਾ ਲਿਖੀ ਹੋਈ ਸੀ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋਈ ਕਰੇ।
ਚਿਤ ਲਾਏ।
ਅੱਜ ਇਤਿਹਾਸ ਬਣ ਗਏ ਨੇ ਉਹਨਾਂ ਦੇ ਪਿਆਰੋ ਜਿਨ੍ਹਾਂ ਨੇ ਸੇਵਾ ਕੀਤੀ। ਮੋਹਰਾਂ ਦਿੱਤੀਆਂ, ਕਹਿੰਦੇ ਸਾਨੂੰ ਯਾਦ ਕਰ ਲਿਆ ਕਰੀ, ਇਹ ਨਹੀਂ ਵਰਤਣੀਆਂ ਨਾ ਵਰਤਣੀ, ਯਾਦ ਕਰਨੀ ਹੈ, ਸਮੇਂ ਤੇਰੇ ਕੋਲ ਆਏ ਸੀ, ਇਸ ਸਮਾਂ ਯਾਦ ਆ ਜੂ। ਤੇ ਅੱਗੇ ਕੌਣ ਮਿਲਿਆ?
ਗੰਗੂ ਜਿਹੜਾ ਰਸੋਈਆ ਰਿਹਾ ਤੇ ਉਹ ਆਪਣੇ ਘਰ ਲੈ ਕੇ ਗਿਆ। ਚਾਰ ਪਹਿਲਾਂ ਤਾਂ ਉਹਦਾ ਉਪਰਾਲਾ ਸੀ, ਕਿਤੇ ਰਾਹ 'ਚ ਹੀ ਖਤਮ ਕਰਤਾ ਤੇ ਮੋਹਰਾਂ ਚਰਾਨਾ ਕੋਈ ਸਤਨਾਮ।
ਸ਼੍ਰੀ ਵਾਹਿਗੁਰੂ।
ਇਹ ਘਰ ਲੈ ਗਿਆ ਬੇਈਮਾਨੀ ਮਨ ਵਿੱਚ ਰੱਖ ਕੇ ਮੋਹਰਾਂ ਚਰਾ ਲਈਆਂ ਉਹਨਾਂ ਨੇ। ਜੇ ਪੁੱਛ ਲਿਆ ਮਾਤਾ ਨੇ ਵੀ ਮੋਹਰਾਂ ਦੀ ਥੈਲੀ ਸੰਭਾਲ ਲਈ, ਕਹਿੰਦੇ ਕਿਹੜੀ ਥੈਲੀ ਦੀ ਗੱਲ ਕਰਦੇ ਹੋ, ਕਿਹੜੀਆਂ ਮੋਹਰਾਂ ਦੀ ਗੱਲ ਕਰਦੇ ਹੋ, ਤੁਸੀਂ ਮੈਨੂੰ ਚੋਰ ਕਹਿੰਦੇ ਹੋ? ਕਹਿੰਦੀ ਚੋਰ ਨਹੀਂ ਕਹਿੰਦੇ, ਰੱਖ ਲੈ, ਤੇਰੇ ਕੰਮ ਆ ਜਾਣਗੀਆਂ, ਕੋਈ ਗੱਲ ਨਹੀਂ, ਰੌਲਾ ਨਾ ਪਾ। ਕੰਨਾਂ ਦੇ ਵੀ ਕੰਨ ਹੁੰਦੇ ਨੇ, ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਰੌਲਾ ਨਾ ਪਾ। ਫਿਰ ਵੀ ਹਟਿਆ ਨਹੀਂ ਪਿਆਰ। ਅੱਗੇ ਚੌਧਰੀ ਹੁੰਦੇ ਸੀ ਪਿੰਡਾਂ 'ਚ, ਉਹਨੂੰ ਨਾਲ ਲੈ ਕੇ ਮੋਰਿੰਡੇ ਆਪਾਂ ਜਾਂਦੇ ਹਾਂ, ਵੀ ਦਰਸ਼ਨ ਕਰਦੇ ਹਾਂ। ਉੱਥੇ ਜਾ ਕੇ ਚਰਨੀ ਖਾਮਾਂ ਦੀ ਉਹਨਾਂ ਨੂੰ ਲਿਆ ਕੇ ਫੜਾ ਦਿੱਤਾ ਗਿਆ। ਜੇ ਕੋਈ ਪੁੱਛਦਾ ਵੀ ਕੌਣ ਨੇ ਇਹ, ਜਿਹਨੂੰ ਪਤਾ ਨਹੀਂ ਸੀ ਉਹ ਜਵਾਬ ਦਿੰਦੇ ਨੇ, ਕਹਿੰਦੇ ਤੁਹਾਨੂੰ ਪਤਾ ਨਹੀਂ, ਇਹ ਜਿਹੜੇ ਹੰਸਾਂ ਦੀ ਜੋੜੀ ਹੈ ਮਾਤਾ ਬਿਰਧ ਹੈ, ਇਹ ਗੁਰੂ ਗੋਬਿੰਦ ਮਾਤਾ ਨੇ, ਆਹ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਨੇ। ਇਹ ਹੰਸਾਂ ਦੀ ਜੋੜੀ ਕਲਗੀਧਰ ਦੇ ਰਾਜ ਦੇ ਨਾਲੇ, ਹੰਸਾਂ ਦੀ ਜੋੜੀ ਕਲਗੀਧਰ ਦੇ ਰਾਜ ਦੇ ਨਾਲੇ। ਡਰਾਵਣੀਆਂ ਰਾਤਾਂ ਨੇ ਪਿਆਰੇ, ਸਰਸਾ ਦੇ ਕਿਨਾਰੇ ਵੱਡੇ ਸਾਹਿਬਜ਼ਾਦੇ ਤੇ ਗੁਰੂ ਕਲਗੀਧਰ।
ਪਾਤਸ਼ਾਹ ਦੇ ਚਾਲੀ ਸੀ ਜਿਹੜੇ ਸਰਸਾਂ ਪਾਰ ਹੋਈ ਸੀ। ਗੜੀ ਚਮਕੌਰ ਪਹੁੰਚੇ ਸੀ ਪਿਆਰੇ, ਉੱਥੇ ਵੀ ਭਿਆਨਕ ਜੰਗ ਹੋਇਆ। ਦਸ ਲੱਖ ਦੀ ਫੌਜ ਨੇ ਘੇਰਾ ਪਾਇਆ ਹੋਵੇ ਤੇ ਗਿਣਤੀ ਦੇ ਚਾਲੀ ਹੋਣ ਪਿਆਰੇ, ਫਿਰ ਵੀ ਮੁਕਾਬਲਾ ਕੀਤਾ ਉਹਨਾਂ ਨੇ। ਛੋਟੇ ਸਾਹਿਬਜ਼ਾਦੇ ਦਾਦੀ ਨੂੰ ਪੁੱਛਦੇ ਨੇ, ਦਾਦੀ ਵੱਡੇ ਵੀਰ ਕਦੋਂ ਆਉਣਗੇ, ਪਿਤਾ ਕਦੋਂ ਮਿਲਣਗੇ? ਤੇ ਦਾਦੀ ਦਿਲਾਸੇ ਦਿੰਦੀ ਹੈ, ਮਿਲ ਜਾਣਗੇ, ਕੋਈ ਗੱਲ ਨਹੀਂ, ਘਬਰਾਓ ਨਾ, ਆ ਜਾਣਗੇ ਉਹ। ਰੌਲੇ ਤੋਂ ਸਬੂਤ ਭਾਈ ਚੁੱਪ ਕਰਦੀ, ਚੁੱਪ ਦਾ ਨਾਮ ਬਖਸ਼ੋ ਥੋੜੇ ਸਮੇਂ ਵਾਸਤੇ। ਅੱਜ ਜਦੋਂ ਪੁੱਛਦੇ ਨੇ ਤੇ ਦਾਦੀ ਕੀ ਜਵਾਬ ਦਿੰਦੇ? ਦਾਦੀ ਬੱਚੇ ਦਾਦੀ ਨੂੰ ਪੁੱਛਦੇ ਨੇ, ਹੁਣ ਆਪਾਂ ਜਾਣਾ ਕਿੱਥੇ ਆ? ਅਨੰਦਪੁਰ ਸਾਹਿਬ ਜਾਣਾ। ਨਹੀਂ ਪਿਆਰੇ, ਉਹ ਕਰਤਾਰ ਦੀ ਮਰਜ਼ੀ, ਜਿੱਥੇ ਉਹ ਲੈ ਜਾਵੇ ਉੱਥੇ ਜਾਵਾਂਗੇ ਹੁਣ। ਤੇ ਦੇਖਿਆ ਕਿ ਇੱਕ ਸੰਨ ਬਣੀ ਹੋਈ ਹੈ, ਕੰਮੋ ਮਸਕੀ ਹੈ ਜਿਹੜਾ ਉੱਥੇ ਰਹਿੰਦਾ ਹੈ, ਮਲਾਹ ਸੀ ਪਿਆਰੋ। ਉਹ ਦੇਖਿਆ ਵੀ ਉੱਥੇ ਰੋਸ਼ਨੀ ਆ ਰਹੀ। ਜਦੋਂ ਉੱਥੇ ਗਏ, ਦਾਦੀ ਇੱਥੇ ਕੋਈ ਰਹਿ ਰਿਹਾ ਤੇ ਆਪਾਂ ਰਾਤ ਇੱਥੇ ਨਾ ਕੱਟੀਏ। ਜਦੋਂ ਗਏ ਤੇ ਪਿਆਰੇ, ਜਦੋਂ ਕੋਈ ਐਸਾ ਸਮਾਂ ਆਉਂਦਾ ਤੇ ਕਈਆਂ ਨੇ ਤਾਂ ਦਰਵਾਜ਼ੇ ਵੀ ਬੰਦ ਕਰ ਲਏ ਸੀ। ਆਖੋ ਸਤਨਾਮ ਕਿਉਂਕਿ ਇਤਿਹਾਸ ਦਾ ਵਕਤ ਜਦੋਂ ਆਉਂਦਾ ਹੈ, ਫਰਜ਼ ਕਰੋ ਕਿਸੇ ਦੇ ਆਣ ਆਣ ਪੈਂਦਾ ਹੈ, ਸਭ ਰੱਸੀਆਂ ਦੇ ਵਾਂਗ ਖਲੋ ਜਾਂਦੇ।
ਸ਼੍ਰੀ ਵਾਹਿਗੁਰੂ।
ਜਦੋਂ ਕਹਿੰਦੇ ਚਲੋ ਆਪਾਂ ਦੇਖਦੇ ਹਾਂ, ਤੇ ਅੰਦਰ ਕਹਿੰਦੇ ਕੀ ਨਾਮ ਆ ਤੇਰਾ? ਉਹਨੇ ਦੱਸਿਆ ਮੈਂ ਮਲਾਹ ਹਾਂ, ਇੱਥੇ ਰਹਿਣਾ, ਤੁਸੀਂ ਕੌਣ ਹੋ? ਤੇ ਮਾਤਾ ਕਹਿਣ ਲੱਗੀ, ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਜਾਣਦੇ ਹੋ? ਕਹਿੰਦੇ ਜਾਣਦਾ ਤਾਂ ਨਹੀਂ, ਜਿਹੜਾ ਵੀ ਆਉਂਦਾ ਉਹਨੂੰ ਆਪਣੀ ਬੇੜੀ 'ਚ ਬੁਲਾ ਕੇ ਮੈਂ ਪਾਰ ਲੰਘਾ ਦਿੰਦਾ। ਸੁਣਿਆ ਹੈ ਅਸੀਂ ਉਹਨਾਂ ਦੀ ਮਾਤਾ ਹੀ, ਛੋਟੇ ਸਾਹਿਬਜ਼ਾਦੇ ਨੇ, ਅੱਜ ਸਾਡੇ ਤੇ ਇਹੋ ਜਿਹੀ ਭਾਰੀ ਹੈ, ਅਨੰਦਪੁਰ ਛੱਡ ਕੇ ਅਸੀਂ ਆਏ ਆ। ਤੇ ਮਾਤਾ ਕੰਮੋ ਮਸਕੀ ਨੂੰ ਕਹਿੰਦੀ ਹੈ, ਪਿਆਰ ਕੀ ਕਹਿੰਦੇ ਨੇ, ਪੜ੍ਹ ਲਿਓ ਪਿਆਰ ਦੇ ਨਾਲ। ਸੱਪਰੀ ਦੇ ਮਾਲਕਾ ਰਾਹੀ ਰਾਤ ਕੱਢਣ ਲਈ ਆਏ, ਸੱਪਰੀ ਦੇ ਮਾਲਕਾ ਰਾਹੀ ਰਾਤ ਕੱਢਣ ਲਈ ਆਏ, ਸੱਪਰੀ ਸਾਨੂੰ ਚਿੰਤਾ ਲੱਗ ਜਾਂਦੀ ਸਾਡਾ ਬੱਚਾ ਘਰ ਨਾ ਆਵੇ। ਉਹ ਕਲਗੀਧਰ ਪਾਤਸ਼ਾਹ ਜਿਨ੍ਹਾਂ ਨੂੰ ਕਾਫੀ ਗਗਨ ਤੂਫਾਨਾ ਬਾਜੂ ਪਾਈ ਨਿਸ਼ਾਨੇ ਕਾ, ਹਿੰਦ ਜੋ ਬਾਜੂ ਸੂਰਮਾ ਤਬ ਜੂਝਨ ਕੋ ਦਾਅ। ਉਹ ਤਾਂ ਮਰਨੋਂ ਮੂਲ ਨਾ ਡਰਦੇ, ਟਿੱਕੀ ਦੇ ਰਵਾਨੇ ਜਿਹੜੇ ਮਰਨ ਨੂੰ ਨਾ ਜਾਵੇ, ਟਿੱਕੀ ਦੇ ਰਵਾਨੇ ਜਿਹੜੇ। ਗੱਜ ਕੇ ਬੋਲੋ ਸਾਰੇ ਸਾਰੇ ਆਏ, ਸਾਰਿਆਂ ਦੀ ਹਾਜ਼ਰੀ ਲੱਗ ਜਾਵੇ। ਵਾਹ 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 ਵਾਹ। ਜੀਵਨ ਦੀਆਂ ਛੱਡ ਆਸਾਂ, ਜੀਵਨ ਦੀਆਂ ਛੱਡ ਆਸਾਂ। ਵਾਹਿਗੁਰੂ। ਜੀਵਨ ਦੀਆਂ ਛੱਡ।